ਕੀ ਦਾ ਮਾਮਲਾ ਦਾ ਹੋਰ ਕੋਲ ਹੋਨੇ 3 ਕਵਰੀ ਰਿਪੋਰਟ ਮਾਨਯੋਗ ਐਸਐਸਪੀ ਉਮੇਦ ਕੌਂਟੋਲ ਆਈਪੀਐਸ ਐਸਐਸਪੀ ਬਠਿੰਡਾ ਮੈਡਮ ਦੇ ਦਿਸ਼ਾ ਨਿਰਦੇਸ਼ੇਠ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਸ਼ੱਕੀ ਪੁਰਸ਼ਾਂ ਦੀਆਂ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ ਹੋਰ ਇਦਾਂ ਦੇ ਸਰਪ੍ਰਾਈਜ਼ ਲਾਕਬੰਦੀ ਤੇ ਹੋਰ ਇਦਾਂ ਦੀ ਐਕਟੀਵਿਟੀਜ਼ ਕੀਤੀ ਜਾਂਦੀਆਂ ਹਨ ਤਾਂ ਜੋ ਕਿਸੇ ਵੀ ਵਰਤਾਰਤ ਨੂੰ ਅੰਜਾਮ ਮਲੋਦੂ ਹੋਣ ਤੋਂ ਰੋਕਿਆ ਜਾ ਸਕੇ ਇਸੇ ਲੜੀ ਦੇ ਚੱਲਦੇ ਹੋਏ ਕੱਲ ਸੀਆਈਏ ਦੀ ਟੀਮ ਜਦੋਂ ਸ਼ੱਕੀ ਪਰਸਾ ਦੀ ਚੈਕਿੰਗ ਕਰ ਰਹੀ ਸੀ ਤਾਂ ਉਹਨਾਂ ਨੂੰ ਦੋ ਮੋਟਰਸਾਈਕਲ ਸਵਾਰ ਮਿਲੇ ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਜਦੋਂ ਨੇ ਚੈਕਿੰਗ ਕੀਤੀ ਗਈ ਤਾਂ ਉਹਨਾਂ ਪਾਸੋਂ ਕੁੱਲ 180 ਗ੍ਰਾਮ ਹੈਰੋਨ ਰਿਕਵਰ ਹੋਈ ਉਹ ਦੋਨੋਂ ਜਿਸ ਤੇ ਖਾਨਾ ਸਿਵਲ ਲਾਈਨ ਵਿੱਚ ਮਕਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀ ਹਨ ਵਰੁਣ ਬੰਸਲ ਤੇ ਤਰੁਣ ਤੁਸ਼ਾਰ ਕੁਮਾਰ ਨੇ ਜੋ ਵੀ ਗੋਨਿਆਣਾ ਮੰਡੀ ਦੇ ਰਹਿਣ ਵਾਲੇ ਆ ਕਿਸ ਨੂੰ ਸਟਾਈ ਕਰਨਾ ਸੀ ਕੀ ਕਰਨਾ ਸੀ ਹਾਂਜੀ ਅਸੀਂ ਹੁਣ ਮੁਕੱਦਮਾ ਦਰਜ ਕਰ ਰਿਹਾ ਜੀ ਹੁਣ ਦੋਨਾਂ ਦੇ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਪਾਲਸ ਰਿਮਾਰਡ ਹਾਸਲ ਕਰਾਂਗੇ ਜੋ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਦਾ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਦੋਨੋਂ ਇੱਕ ਚੀਜ਼ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਵੇਚਣਾ ਹੈਗਾ ਤੇ ਜਦੋਂ ਫਿਰ ਬੇਸਡ ਔਨ ਐਵੀਡੈਂਸ ਅੱਗੇ ਕਾਨੂੰਨੀ ਕਾਰਵਾਈ ਵਾਲ ਵਿੱਚ ਲੈ ਕੇ ਆਉਂਗਾ ਸ਼ਾਬਾਸ਼ ਜਰਾ ਖੁਦ ਕਰਦੇ ਲੱਗੇ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ ਅਸੀਂ ਡੋਕਟੇਸਟ ਵਗੈਰਾ ਕਰਾਵਾਂਗੇ ਜੀ ਇਹਨਾਂ ਦੇ ਤੇ ਹਜੇ ਪ੍ਰੀਲਿਮినਰੀ ਕਿਉਂਕਿ ਉਹਨੂੰ ਮੁਕਦਮਾ ਦਰਜ ਹੋਇਆ ਹੈਗਾ ਮਾਨਯੋਗ ਦਾਲ ਜਦੋਂ ਪੇਸ਼ ਕਰਕੇ ਪੁਲਿਸ ਰਮਾਂਡ ਹਾਸਲ ਕੀਤਾ ਉਸ ਤੋਂ ਬਾਅਦ ਅਸੀਂ ਸਾਰੀ ਬੰਦੀ ਕਾਰਵਾਈ ਕਰਾਂਗੇ ਹੋਰ ਮਾਮਲਾ ਕੁਝ ਹੈ ਨਾ ਨਹੀਂ ਪ੍ਰੀਲਿਮినਰੀ ਜੋ ਹਜੇ ਤੱਕ ਸਾਹਮਣੇ ਆਇਆ ਹੈ ਜੀ ਇਹਨਾਂ ਤੇ ਕੋਈ ਮੁਕਦਮਾ ਦਰਜ ਹਜੇ ਤੱਕ ਤਾਂ ਕੋਈ ਈਜੀ ਗੱਲ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੱਥ ਵੀ ਕਲੀਅਰ ਕਰਾਂਗੇ ਬੇਸਿਕ